ਤੇ ਜਿਹੜੇ ਕੈਮਰੇ ਨੇ, 167 ਕੈਮਰੇ ਜਿਹੜੇ ਲੱਗੇ ਨੇ, ਇਹਦੇ 'ਚ ਜੇ ਕੋਈ ਬੰਦਾ ਕ੍ਰਾਈਮ ਕਰਦਾ ਹੈ, ਉਹ ਬੜੀ ਹੀ ਜਲਦੀ ਉਹਦੇ 'ਚ ਫੜਿਆ ਜਾਏਗਾ। ਨਾਲ ਸਾਡਾ ਜਿਮ ਬਣਿਆ। SSP ਸਾਹਿਬ ਨੇ ਬੜੀ ਮਿਹਨਤ ਨਾਲ ਬਹੁਤ ਹੀ ਵਧੀਆ ਮਸ਼ੀਨਾਂ ਜਲੰਧਰੋਂ ਲਿਆ ਕੇ ਇੱਥੇ ਜਿਮ ਬਣਾਇਆ। ਪਰ ਪੁਲਿਸ ਜਵਾਨ ਜਦੋਂ ਪੂਰਾ ਫਿੱਟ ਹੋਵੇ ਯੂਨੀਫਾਰਮ ਦੇ ਵਿੱਚ, ਤੇ ਉਹ ਕੰਮ ਵੀ ਦੁੱਗਣਾ ਕਰਦਾ ਹੈ।
ਕਿ ਜੇ ਸਾਡੀ ਸਿਟੀ ਸੇਫ ਰੱਖਣੀ ਹੈਗੀ ਹੈ ਤਾਂ ਉਹਦੇ ਲਈ ਸਾਨੂੰ ਐਕਸਟਰਾ ਅੱਖਾਂ ਚਾਹੀਦੀਆਂ। ਇਹ ਅੱਖਾਂ ਹੀ ਹੁੰਦੀਆਂ ਜਿਹੜੇ ਕੈਮਰੇ ਹੁੰਦੇ ਆ। ਇਹ ਕ੍ਰਾਈਮ ਨਹੀਂ ਡਿਟੈਕਟ ਕਰਨਗੇ, ਤੁਹਾਨੂੰ ਟ੍ਰੈਫਿਕ ਤੋਂ ਵੀ ਨਿਜਾਤ ਦਿਵਾਉਣਗੇ।
ਦੇਖੋ ਜੀ, ਜਿਹੜਾ SSP ਸਾਹਿਬ ਨੇ ਬੜੀ ਮਿਹਨਤ ਦੇ ਨਾਲ ਇਹ ਸਾਰਾ ਸਾਡਾ ਕੈਮਰੇ ਦਾ ਇੱਥੇ ਸਿਸਟਮ ਚਾਲੂ ਕੀਤਾ, ਇਹ ਸਾਰਾ ਹੀ ਵਾਇਰਲੈਸ ਦੇ ਨਾਲ ਕਨੈਕਟਡ ਹੈ ਔਰ 167 ਜਿਹੜੇ ਕੈਮਰੇ ਤੇ ਜਿਹੜੇ ਕੈਮਰੇ ਨੇ, 167 ਕੈਮਰੇ ਜਿਹੜੇ ਲੱਗੇ ਨੇ, ਇਹ ਸਾਰੇ ਹੀ malerkotla ਨੂੰ ਕਵਰ ਕਰ ਰਹੇ ਨੇ, malerkotla ਦੇ ਸ਼ਹਿਰ ਨੂੰ, ਕੱਲੇ ਕੱਲੇ ਚੌਂਕ ਨੂੰ, ਕੱਲੀ ਕੱਲੀ ਗਲੀ ਨੂੰ।
167।
ਇਹਦੇ 'ਚ ਜੇ ਕੋਈ ਬੰਦਾ ਕ੍ਰਾਈਮ ਕਰਦਾ ਹੈ, ਉਹ ਬੜੀ ਹੀ ਜਲਦੀ ਉਹਦੇ 'ਚ ਫੜਿਆ ਜਾਏਗਾ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਡੇ ਜਿਵੇਂ ਕੋਈ ਚੇਨ ਸਨੈਚਿੰਗ ਹੋ ਗਈ ਜਾਂ ਕੋਈ ਈਵ ਟੀਜ਼ਿੰਗ ਕਰ ਗਿਆ, ਉਹਨਾਂ ਨੂੰ ਬੜੀ ਹੀ ਜਲਦੀ ਡਿਟੈਕਟ ਹੋ ਜਾਂਦੇ ਨੇ ਕਿ ਆਹ ਫਲਾਣਾ ਫਲਾਣਾ ਬੰਦਾ ਹੈਗਾ ਔਰ ਉਹਨਾਂ ਦੇ ਪ੍ਰੋਪਰ ਜਿਹੜੀ ਪੁਲਿਸ ਐਕਸ਼ਨ ਲੈਂਦੀ ਹੈ। ਇਸ ਤੋਂ ਸਿਵਾਏ ਕੋਈ ਥੈਫਟ ਹੋ ਗਈ ਜਾਂ ਹੋਰ ਕਿਸੇ ਤਰ੍ਹਾਂ ਦਾ ਕ੍ਰਾਈਮ, ਇਹ ਸਾਰਾ ਹੀ ਉਹਦੇ ਵਿੱਚ ਜਿਹੜਾ ਜਲਦੀ ਟਰੇਸ ਹੋ ਜਾਇਆ ਕਰੇਗਾ, ਜਿੱਥੇ ਸਾਡਾ ਇਹ ਪ੍ਰੀਵੈਂਟਿਵ ਦੇ ਤੌਰ ਤੇ, ਡਿਟੈਕਸ਼ਨ ਦੇ ਤੌਰ ਤੇ ਵੀ ਇਹਦੇ 'ਚ ਪੁਲਿਸ ਨੂੰ ਬੜੀ ਵੱਡੀ ਜਿਹੜੀ ਇਹ ਕਾਮਯਾਬੀ ਮਿਲੇਗੀ। ਇਹ SSP ਸਾਹਿਬ ਵੱਲੋਂ ਜਿਹੜਾ ਵੀ ਐਫਰਟਸ ਕੀਤੇ ਗਏ ਨੇ, ਇਹਨਾਂ ਦੀ ਟੀਮ ਵੱਲੋਂ ਬਹੁਤ ਹੀ ਸ਼ਲਾਘਾਯੋਗ ਨੇ। ਇਹ malerkotla ਦੇ ਵਿੱਚ ਫਸਟ ਪ੍ਰੋਜੈਕਟ ਹੈ ਜਿਹੜਾ ਇੱਥੇ ਚਾਲੂ ਹੋਇਆ। ਤੇ ਬਾਕੀ ਜਿਹੜਾ ਨਾਲ ਸਾਡਾ ਜਿਮ ਬਣਿਆ, SSP ਸਾਹਿਬ ਨੇ ਬੜੀ ਮਿਹਨਤ ਨਾਲ ਬਹੁਤ ਹੀ ਵਧੀਆ ਮਸ਼ੀਨਾਂ ਜਲੰਧਰੋਂ ਲਿਆ ਕੇ ਇੱਥੇ ਜਿਮ ਬਣਾਇਆ ਸਾਡੇ ਜਵਾਨਾਂ ਲਈ। ਸਾਡੇ ਜਵਾਨਾਂ ਨੂੰ ਜ਼ਰੂਰਤ ਵੀ ਸੀ, ਜਵਾਨਾਂ ਦੀ ਫਿਟਨੈਸ ਲਈ। ਉਹ ਬਾਹਰ ਜਾਂਦੇ ਨੇ ਐਕਸਰਸਾਈਜ਼ ਕਰਨ ਲਈ, ਹੁਣ ਸਾਡਾ ਆਪਣਾ ਜਿਮ ਹੈ, ਜਿਮ ਦੇ ਵਿੱਚ ਉਹ ਐਕਸਰਸਾਈਜ਼ ਕਰਨਗੇ, ਮਿਹਨਤ ਕਰਨਗੇ। ਨਾਲ ਹੀ ਸਾਡਾ ਕੰਟਰੋਲ ਰੂਮ ਹੈ, ਜਿਹੜਾ ਕੰਟਰੋਲ ਰੂਮ ਦਾ ਇੰਚਾਰਜ ਹੈ ਉਹ ਵੀ ਨਾਲ ਉਹਦੀ ਪ੍ਰੋਪਰ ਨਿਗਰਾਨੀ ਰੱਖੇਗਾ। ਔਰ ਜਵਾਨਾਂ ਦੀ ਜਿਹੜੀ ਫਿਟਨੈਸ ਹੈ ਡੇ ਟੂ ਡੇ, ਆਪਣੇ ਹਰੇਕ ਲਈ ਵੈਸੇ ਤਾਂ ਫਿਟਨੈਸ ਬੜੀ ਜ਼ਰੂਰੀ ਹੈ, ਪਰ ਪੁਲਿਸ ਜਵਾਨ ਜਦੋਂ ਪੂਰਾ ਫਿੱਟ ਹੋਵੇ ਯੂਨੀਫਾਰਮ ਦੇ ਵਿੱਚ, ਤੇ ਉਹ ਕੰਮ ਵੀ ਦੁੱਗਣਾ ਕਰਦਾ ਹੈ। ਇਹਦੇ 'ਚ 24 ਘੰਟੇ ਦੇ ਵਿੱਚ ਸਾਡੇ ਮੁਲਾਜ਼ਮ ਸ਼ਿਫਟਾਂ ਦੇ ਵਿੱਚ ਇੱਥੇ ਲਾਏ ਨੇ ਜਿਹੜੇ ਇੱਥੇ ਡਿਊਟੀ ਕਰਨਗੇ ਔਰ ਟਾਈਮ ਟੂ ਟਾਈਮ ਜਿਹੜੀ ਹੈ ਜੇ ਕਿਤੇ ਕੋਈ ਵਾਰਦਾਤ ਹੋ ਜਾਂਦੀ ਹੈ ਤਾਂ ਪਤਾ ਚੱਲਦਾ ਤਾਂ ਨਾਲੋਂ ਨਾਲ ਥਰੂ ਵਾਇਰਲੈਸ ਜਿਹੜੇ ਵੀ ਸਾਡੇ ਬੀਟਾਂ ਦੇ ਵਿੱਚ ਅਫਸਰ ਲੱਗੇ ਨੇ, ਸਾਡੀਆਂ ਚੌਂਕੀਆਂ ਜਾਂ ਥਾਣਿਆਂ ਦੇ ਵਿੱਚ ਨੇ, ਉਹਨਾਂ ਨੂੰ ਇਮੀਡੀਏਟਲੀ ਇਨਫੋਰਮੇਸ਼ਨ ਦੇਣ। ਇੱਥੇ ਵੀ ਪਤਾ ਲੱਗ ਜਾਏਗਾ ਕਿ ਕਿਹੜੀ ਗੱਡੀ ਕਿਹੜੇ ਚੌਂਕ ਦੇ ਵਿੱਚੋਂ ਕੋਈ ਜਾਂ ਮੋਟਰਸਾਈਕਲ ਜਾਂ ਸਕੂਟਰ ਕਿੱਥੇ ਕੋਈ ਵਾਰਦਾਤ ਕਰਕੇ ਗਿਆ ਹੈ, ਉਹ ਨਾਲੋਂ ਨਾਲ ਹੀ ਜਿਹੜੀ ਟਰੇਸ ਹੋ ਜਾਏਗੀ। ਤੁਸੀਂ ਦੇਖੋ, ਹਰੇਕ ਕੈਮਰਾ ਬੜਾ ਸਾਫ਼ ਦਿਸ ਰਿਹਾ ਔਰ ਦੂਰੋਂ ਦੂਰੋਂ ਉਹਦੇ ਤੇ ਗੱਡੀ ਦੇ ਨੰਬਰ ਪਲੇਟ ਜਿਹੜੀ ਪੜ੍ਹੀ ਜਾਂਦੀ, ਤੇ ਇਸ ਕਰਕੇ ਜਿਹੜੇ ਕ੍ਰਿਮੀਨਲ ਟਾਈਪ ਦੇ ਜਿਹੜੇ ਬੰਦੇ ਨੇ, ਉਹ ਹੁਣ ਪੁਲਿਸ ਦੇ ਸ਼ਿਕੰਜੇ 'ਚ ਜਿਹੜੇ ਆ, ਉਹ ਛੇਤੀ ਆ ਜਾਣ ਕਰਨ।
ਜੀ ਬਿਲਕੁਲ।
DIG ਸਾਹਿਬ ਨੇ ਆਲਰੇਡੀ ਬੜੀ ਡਿਟੇਲ 'ਚ ਦੱਸਤਾ ਹੈਗਾ। ਸਾਡਾ ਬੜਾ ਪੈਟ ਪ੍ਰੋਜੈਕਟ ਸੀ ਜਦੋਂ ਤੋਂ ਮੈਂ ਜੁਆਇਨ ਕੀਤਾ ਸੀ। ਇਹਨੂੰ ਕਹਿ ਦਿੰਦੇ ਹੈਗੇ ਆ ਸੇਫ ਸਿਟੀ ਪ੍ਰੋਜੈਕਟ, ਕਿ ਜੇ ਸਾਡੀ ਸਿਟੀ ਸੇਫ ਰੱਖਣੀ ਹੈਗੀ ਆ ਤਾਂ ਉਹਦੇ ਲਈ ਸਾਨੂੰ ਐਕਸਟਰਾ ਅੱਖਾਂ ਚਾਹੀਦੀਆਂ। ਇਹ ਅੱਖਾਂ ਹੀ ਹੁੰਦੀਆਂ ਜਿਹੜੇ ਕੈਮਰੇ ਹੁੰਦੇ ਆ। ਹਰ ਪਾਸੇ ਜਿਹੜੀ ਹੈਗੀ ਸਾਡੀ ਨਜ਼ਰ ਰਹੇਗੀ। ਇਹ ਕ੍ਰਾਈਮ ਨਹੀਂ ਡਿਟੈਕਟ ਕਰਨਗੇ, ਤੁਹਾਨੂੰ ਟ੍ਰੈਫਿਕ ਤੋਂ ਵੀ ਨਿਜਾਤ ਦਿਵਾਉਣਗੇ। ਜੇ ਕਿਤੇ ਕੋਈ ਜਾਮ ਲੱਗਾ, ਕਿਤੇ ਕੋਈ ਓਵਰ ਰਾਈਡਿੰਗ ਆ, ਕੁਛ ਹੈਗਾ, ਟ੍ਰਿਪਲ ਰਾਈਡਿੰਗ ਹੈ, ਇਹ ਉਹਨੂੰ ਵੀ ਨਾਲ ਦੀ ਨਾਲ ਜਿਹੜਾ ਹੈਗਾ ਉਹ ਸਾਡੀਆਂ ਟੀਮਾਂ ਨੂੰ ਕਨਵੇ ਕਰਨਗੇ, ਉਹ ਐਕਸ਼ਨ ਕਰਨਗੇ। ਮੈਂ DIG ਸਾਹਿਬ ਦਾ ਥੈਂਕਫੁਲ ਹਾਂ, ਮੈਂ DGP Punjab ਦਾ ਥੈਂਕਫੁਲ ਹਾਂ, ਜਿਨ੍ਹਾਂ ਦੀ ਰਹਿਨੁਮਾਈ 'ਚ ਇਹ ਦੋਨੋਂ ਹੀ ਪ੍ਰੋਜੈਕਟ ਜਿਹੜੇ ਹੈਗੇ ਆ ਉਹ ਸਿਰੇ ਚੜ੍ਹੇ ਹੈਗੇ ਆ, ਔਰ ਮੈਂ ਆਸ ਕਰਦਾ ਆਪਣੀ ਪੁਲਿਸ ਤੋਂ ਵੀ ਆਉਣ ਵਾਲੇ ਦਿਨਾਂ 'ਚ ਉਹ ਰਿਜ਼ਲਟ ਵੀ ਦੇਣਗੇ।